ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਗਿਆਰਾਂ ਹੀਫਰ ਵੜਾਂ ਸੇਲ ਲਈ ਲੈ ਕੇ ਆਏ ਆਂ ਬਾਈ। ਗਿਆਰਾਂ ਦੀਆਂ ਗਿਆਰਾਂ ਬਈ ਐ ਮੰਨ ਕੇ ਚਲੋ ਵੀ ਟੌਪ ਕੁਆਲਿਟੀ ਦੇ ਬੱਚੇ ਆ ਗਏ, ਐਚ ਐਫ ਦੇ ਬੱਚੇ ਆ ਗਏ ਬਾਈ। ਸਾਰੇ ਬਹੁਤ ਸੋਹਣੇ ਬੱਚੇ ਆ, ਹਰ ਇੱਕ ਬੱਚਾ ਐ ਮੰਨ ਲਓ ਇੱਕ ਦੂਜੇ ਤੋਂ ਬਾਅਦ ਚੜ ਕੇ ਬੱਚਾ ਗਾ, ਕੁਆਲਿਟੀ ਵਾਲੇ ਬੱਚੇ ਆ ਸਾਰੇ। ਤੇ ਬਾਈ ਆਪਣੇ ਕੋਲੇ ਪਹੁੰਚੇ ਆ ਪਿੰਡ ਮੀਣੀਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲ ਆਜੋ ਆਪਾਂ ਕਰਦੇ ਹਾਂ ਬਾਈ ਅਮਨੇ ਨਾਲ। ਆਜੋ ਬਾਈ ਅਮਨੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਅਮਨੇ?
ਵਧੀਆ ਵਧੀਆ ਬਾਈ, ਪੂਰਾ ਵਧੀਆ ਕੰਮ ਕਰ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ।
ਹਾਂਜੀ,
ਤੇ ਅਮਨੇ ਫਿਰ ਕਿੰਨੇ ਕੁ ਤੋਂ ਆਪਣੇ ਅੱਜ ਰੇਟ ਸਟਾਰਟ ਹੋਣਗੇ ਬਾਈ?
ਅੱਜ ਆਪਣੇ ਰੇਟ ਮੰਨ ਕੇ ਚੱਲ ਪੈਂਹਠ ਸੌ ਤੋਂ ਸਟਾਰਟ ਆ ਵੀਰੇ।
ਠੀਕ ਹੈ। ਐਂਡ ਕਿੰਨੇ ਕੁ ਤੱਕ ਦਾ?
ਹਾਂਜੀ, ਐਂਡ ਮੰਨ ਕੇ ਚੱਲ ਆਪਣਾ ਮੰਨ ਚੌਦਾਂ ਕੁ ਹਜ਼ਾਰ ਦੇ ਜਾਣਾ।
ਤੇ ਬੱਚੇ ਨਗੀਨੇ ਹੀ ਆ ਹਨਾ?
ਨਗੀਨੇ ਸਾਰੇ ਵੀਰੇ, ਟੌਪ ਕੁਆਲਿਟੀ ਦੇ ਬੱਚੇ ਆ ਵੀਰੇ।
ਹੂੰ
ਪੱਚੀ ਪਲੱਸ ਤੋਂ ਲੈ ਕੇ ਸਾਰੇ ਤੀਹ ਪਲੱਸ ਵਾਲੇ ਵਿੱਚ ਬੱਚੇ ਹੈਗੇ ਅੱਜ, ਕਹਿਣ ਦੀ ਗੱਲ ਨਹੀਂ ਹੋਊਗੀ।
ਠੀਕ ਹੈ।
ਹਾਂਜੀ, ਨਾਮ ਅਮਨਦੀਪ ਜੀ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਪੈਂਦਾ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਆਪਣੇ। ਨੇੜੇ ਪਿੰਡ।
ਨੇੜੇ ਪਿੰਡ ਕੁੱਸਾ ਮੀਨੀਆ ਇੱਧਰ ਰਹਿੰਦਾ ਜੀ, ਤੇ ਇਧਰੋਂ ਹਿੰਮਤਪੁਰਾ ਨਿਹਾਲ ਸਿੰਘ ਵਾਲਾ, ਇਧਰੋਂ ਬੱਧਨੀ ਕਲਾ।
ਹੂੰ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ ਬਾਈ, ਨੋਟ ਕਰ ਲਿਓ।
ਹਾਂਜੀ ਹਾਂਜੀ, ਬਾਕੀ ਆਪਣੇ ਕੋਲ ਗਿਆਰਾਂ ਦੇ ਗਿਆਰਾਂ ਬੱਚੇ ਨਾਗ ਹੈਗੇ, ਪੂਰੇ ਚੰਗੇ ਆ, ਦੋਵਾਂ ਦੀ ਏ ਆਈ ਹੋਈ ਵੀ ਆ।
ਹੂੰ ਆਪਣੇ ਪਹਿਲੇ ਨੰਬਰ ਤੇ ਬੱਚਾ ਕਿੰਨੀ ਉਮਰ ਦਾ?
ਇਹ ਉਮਰ ਮੰਨ ਕੇ ਚੱਲ ਹੋਊਗੀ ਵੀਰੇ ਪੰਜ ਤੋਂ ਛੇ ਮਹੀਨੇ ਦਾ ਬੱਚਾ।
ਪੰਜ ਤੋਂ ਛੇ ਮਹੀਨੇ ਦਾ।
ਦੇਖ ਲਓ ਝੋਲੀ ਦੇਖ ਲਓ ਕਿੰਨੀ ਆ।
ਝੋਲੀ ਦੇਖੋ ਬਾਈ, ਕਿਆ ਬਾਤ ਹੈ, ਬਾਹਲੀ ਚੰਗੀ ਹੈ ਹਨਾ, ਗੁਲਾਬੀ ਥਣ।
ਇਹ ਤੀਹ ਪਲੱਸ ਵਾਲੀ ਬੱਚੀ ਆ।
ਠੀਕ ਹੈ।
ਹਾਂਜੀ
ਪ੍ਰਿੰਟ ਚੈੱਕ ਕਰੋ ਬੱਚੇ ਦੀ ਬਾਈ, ਕੁਆਲਿਟੀ ਇੱਕ ਨੰਬਰ ਆ। ਤੋਰੇਗਾ ਆਪਣੇ ਖੋਲ ਖੋਲ
ਹਾਂਜੀ, ਕੋਲ।
ਤੋਰਾ ਤਾਰਾ ਬਾਈ ਤੁਹਾਨੂੰ ਆਪਾਂ ਚੈੱਕ ਕਰਾਉਂਦੇ ਆ। ਬੱਚੇ ਨਾਲ ਮੈਂ ਕਹਿਣਾ ਕੁਆਲਿਟੀ ਵਾਲੇ ਸਾਰੇ, ਹਰ ਇੱਕ ਬੱਚਾ ਵੱਧ ਚੜ ਕੇ ਆ। ਬਾਕੀ ਤੋਰਾ ਤਾਰਾ ਬੱਚੇ ਦਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ, ਪ੍ਰਿੰਟਡ ਬੱਚਾ ਪੂਰਾ।
ਹਾਂਜੀ,
ਤੇ ਆਪਣੇ ਮੁੱਲ ਇਹ ਬੱਚੇ ਦਾ ਬਾਈ?
ਮੁੱਲ ਦਾ ਵੀਰੇ ਕਿੰਨਾ ਕਰਾ ਲਈਏ ਆਪਾਂ, ਪਚਾਨਵੇਂ ਸੌ ਦਾ ਬੱਚਾ ਦੇ ਦੇਣਾ ਬਾਈ।
ਬਾਈ ਬਰੀਡ ਬੜੀ ਆ ਯਾਰ ਆਪਣੇ ਹਨਾ, ਕਿਆ ਬਾਤ ਆ, ਬੱਚੇ ਦੀ ਬਰੀਡ ਬਰੂਡ ਫੁੱਲ ਆ ਬਾਈ, ਪੂਰਾ ਸੋਹਣਾ ਬੱਚਾ ਹੈਗਾ, ਐਂ ਢਾਂਚਾ ਝੁੰਡਾ ਬਹੁਤ ਚੰਗਾ ਹੈਗਾ, ਵਧੀਆ ਪਲਿਆ ਬੱਚਾ ਕਹਿ ਸਕਦੇ ਆ।
ਹਾਂਜੀ, ਲਓ ਲਓ। ਹਾਂਜੀ, ਬੱਚਾ ਪੂਰਾ ਯਾਰ ਤੀਹ ਪਲੱਸ ਵਾਲਾ ਜਾਊ ਬੱਚਾ।
ਹੂੰ ਸਹੀ ਗੱਲ ਆ ਬਾਈ।
ਹਾਂਜੀ ਹਾਂਜੀ,
ਮੁੱਲ ਬਾਈ ਤੇ ਲੈਣ ਦੇਣ ਹੋਣਗੇ ਤੇ ਮੁੱਲ ਅੱਗੇ ਵੀ ਬਾਈ ਖਿੱਚ ਕੇ ਕਰਦਾ ਬਾਈ, ਕਿਉਂਕਿ ਮੁੱਲ ਨਹੀਂ ਬਾਈ ਕਰਦਾ ਹੁੰਦਾ ਬਾਈ ਤਾਂ ਬਸ ਲੈਣ ਦੇਣ ਹੀ ਕਰਦਾ ਹੁੰਦਾ।
ਆਹ ਦੇਖ ਲਓ ਝੋਲੀ, ਇਹ ਬਲੈਕ ਜਰਸੀ ਚ ਆ ਜਾਂਦੀ ਬੱਚੀ।
ਦੋ ਨੰਬਰ ਦੀ ਝੋਲੀ ਚੈੱਕ ਕਰ ਲਓ ਬਾਈ ਜੀ, ਬਲੈਕ ਜਰਸੀ ਖੋਲ ਦੇ ਹੁਣ ਇਹਨੂੰ ਵੀ ਤੋਰ ਤੇ।
ਹਾਂਜੀ,
ਬਲੈਕ ਜਰਸੀ ਬਾਈ, ਕਿੰਨੀ ਕੁ ਉਮਰ ਦਾ ਬੱਚਾ ਹੋਊ ਆਪਣੇ?
ਇਹ ਵੀ ਛੇ ਕੁ ਮਹੀਨੇ ਦਾ ਬੱਚਾ ਹੈਗਾ।
ਛੇ ਮਹੀਨਿਆਂ ਦਾ ਬੱਚਾ, ਕੁਆਲਿਟੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ।
ਹਾਂਜੀ
ਤੇ ਆਪਣੇ ਅੱਜ ਫਿਰ ਆਫਰ ਦੇਂਗਾ ਕੋਈ ਬਾਈ ਨਾਲ?
ਹਾਂਜੀ, ਫੁੱਲ ਆਫਰ ਦੇਵਾਂਗੇ ਵੀਰੇ ਅੱਜ ਤਾਂ, ਜੋੜੇ ਦਾ ਮੁੱਲ ਹੋਊਗਾ ਉਹੋ ਜਿਹਾ ਤੇ ਸਾਰਿਆਂ ਦੀ ਪਹੁੰਚ ਕਰਾਂਗੇ।
ਠੀਕ ਹੈ। ਹੂੰ ਠੀਕ ਹੈ।
ਹਾਂਜੀ ਬਾਈ।
ਸਾਰਿਆਂ ਦੀ ਬਾਈ ਕਹਿੰਦਾ ਪਹੁੰਚ ਫ੍ਰੀ ਕਰ ਦਿਆਂਗੇ ਤੇ ਜੋੜੇ ਤੇ ਵੀ ਆਫਰ ਲਾ ਦਿਆਂਗੇ, ਕਹਿੰਦਾ ਇਹੀ ਜਿਹੀ ਕੋਈ ਗੱਲ ਨਹੀਂ, ਕਿਉਂਕਿ ਮੁੱਲ ਤਾਂ ਕਹਿੰਦਾ ਲੈਣ ਦੇਣੀ ਕਰਨਾ।
ਹਾਂਜੀ ਹਾਂਜੀ ਹਾਂਜੀ,
ਕਿੰਨਾ ਮੁੱਲ ਆ ਇਹਦਾ ਦੋ ਨੰਬਰ ਦਾ?
ਮੁੱਲ ਵੀਰੇ ਇਹਦਾ ਕਿੰਨਾ ਕਰਾ ਲਈਏ ਵੀਰੇ, ਪਚਵੰਜਾ ਸੌ ਦਾ ਬੱਚਾ ਦੇ ਦੇਣਾ ਆਪਾਂ।
ਪਚਵੰਜਾ ਸੌ ਦਾ ਲੈਣ ਦੇਣੀ।
ਹਾਂਜੀ ਹਾਂਜੀ, ਦੋਨੇ ਦੋਨੇ ਬੱਚੀਆਂ ਲੈਣੀਆਂ ਆਹ ਤੇ ਆਹ, ਇਹ ਪਾ ਚੌਦਾਂ ਹਜ਼ਾਰ ਦੀਆਂ ਦੇ ਦੇਣੀਆਂ ਵੀਰੇ।
ਚੱਕੋ ਬਾਈ। ਹੂੰ ਹੂੰ ਚੱਕੋ ਬਾਈ, ਚੌਦਾਂ ਹਜ਼ਾਰ ਰੁਪਏ ਦੇ ਦੋਵੇਂ ਬੱਚੇ ਬਾਈ ਕਹਿੰਦਾ ਦੇ ਦੇਣੇ ਆ।
ਹਾਂਜੀ।
ਅੱਗੇ ਆ ਗਿਆ ਤਿੰਨ ਨੰਬਰ। ਪਹਿਲਾਂ ਝੋਲੀਆਂ ਯਾਰ ਚੈੱਕ ਕਰੋ, ਐ ਪਿਆ ਵੱਖਰੇ ਵੱਖਰੇ ਥਣ।
ਹਾਂ, ਆਹ ਦੇ ਲੈ, ਇਹਦੀ ਵੀ ਦਿਖਾ ਦੇ ਝੋਲੀ ਦੋਨ ਤਿੰਨਾਂ ਬੱਚਿਆਂ ਦੀ।
ਹੂੰ ਲੈ ਬਾਈ, ਇਹਦੀ ਵੀ ਝੋਲੀ ਚੈੱਕ ਕਰ ਸਕਦੇ ਹੋ ਬੱਚੇ ਦੀ। ਚਾਰ ਨੰਬਰ ਬੱਚੇ ਦੀ ਝੋਲੀ ਵੀ ਨੰਬਰ ਵਨ। ਤਿੰਨ ਨੰਬਰ ਬੱਚਾ ਬਾਈ ਤੋਰ ਦੇ,
ਤਿੰਨ ਨੰਬਰ ਪੰਨਾ ਬੱਚਾ ਬਹੁਤ ਟੌਪ ਦਾ ਬੱਚਾ ਵੀਰੇ, ਤੀਹ ਪਲੱਸ ਵਾਲਾ ਬੱਚਾ।
ਬੜਾ ਪਿਆਰਾ ਬੱਚਾ, ਬੋਧੀ ਦੇਖ ਯਾਰ ਨਾ, ਵਾਹ ਕਮਾਲ ਆ ਯਾਰ, ਬੜਾ ਪ੍ਰਿੰਟ ਪ੍ਰਿੰਟ ਆ ਬੱਚੇ ਦਾ, ਬਹੁਤ ਸੋਹਣਾ ਬੱਚਾ ਆ ਗਿਆ।
ਦੇਖ ਲਓ ਕੁਆਲਿਟੀ। ਹੂੰ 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 ਲਓ
ਇਹਦਾ ਮੁੱਲ ਆਉਣੇ ਤਿੰਨ ਨੰਬਰ ਬੱਚੇ ਦਾ ਬਾਈ?
ਮੁੱਲ ਇਹਦਾ ਕੱਲੀ ਬੱਚੀ ਦਾ ਕਰਨਾ ਤਾਂ ਵੀਰੇ ਆਪਾਂ ਇਹਦਾ ਮੁੱਲ ਕਰਾਂਗੇ ਵੀਰੇ ਪੰਦਰਾਂ ਹਜ਼ਾਰ ਰੁਪਇਆ।
ਹੂੰ ਮਸਤੀ ਕਰਦਾ ਬੱਚਾ, ਕਿਆ ਬਾਤ ਆ।
ਹਾਂਜੀ ਲਓ, ਹਲੇ ਅੱਠਾਂ ਨੌ ਮਹੀਨੇ ਦਾ ਬੱਚਾ।
ਮੈਂ ਕਹਣਾ ਗਦੈਲੇ ਵਰਗਾ ਬੱਚਾ ਕਿ ਨਹੀਂ?
ਪੂਰਾ ਪੂਰਾ ਜੀ ਪੂਰਾ।
ਹੂੰ ਸਹੀ ਗੱਲ ਆ ਬਾਈ, ਪੂਰਾ ਪਲਿਆ ਬੱਚਾ। ਤੇ ਮੁੱਲ ਫਿਰ ਦੱਸ ਸਾਹਮਣੇ ਇਹਦਾ ਕੀ ਆ ਲੈਣ ਦੇਣ ਬਾਈ, ਮਾਣ ਤਾਣ ਕਰਕੇ?
ਮੁੱਲ ਪੰਦਰਾਂ ਹਜ਼ਾਰ ਰੁਪਇਆ ਵੀਰੇ, ਮੁੱਲ ਮਾਣ ਤਾਣ ਕਰ ਦਾਂਗੇ, ਤਿੰਨਾਂ ਬੱਚਿਆਂ ਦਾ ਕਰ ਦਾਂਗੇ ਮਾਣ ਤਾਣ ਦਾ।
ਠੀਕ ਆ। ਤੇ ਅੱਗੇ ਆ ਗਿਆ ਚਾਰ ਨੰਬਰ ਬੱਚਾ, ਕਿੰਨੀ ਉਮਰ ਦਾ ਆ ਗਿਆ?
ਇਹ ਉਮਰ ਵੀ ਹੋਊਗੀ ਮੰਨ ਕੇ ਚੱਲ, ਇਹ ਹੋਊਗਾ ਬਈ ਮੰਨ ਕੇ ਸਾਲ ਕੁ ਦਾ ਬੱਚਾ।
ਝੋਲੀ ਸਾਫ ਸੁਥਰੀ,
ਹਾਂ, ਦਸਾਂ ਕੁ ਮਹੀਨੇ ਦਾ, ਬਾਰਾਂ ਮਹੀਨੇ ਇੱਥੇ ਕਾ।
ਥਣ ਬਹੁਤ ਚੰਗਾ, ਬਰੀਡ ਦੇਖੋ, ਪ੍ਰਿੰਟ ਦੇਖੋ ਬੱਚੇ ਦਾ, ਤੋਰਾ ਤਾਰਾ ਆਪਣੇ ਪੂਰੇ ਪਲੇ ਵੇ ਬੱਚੇ ਆ ਹਨਾ।
ਪੂਰੇ ਪੂਰੇ ਪਲੇ ਵੇ ਬੱਚੇ।
ਹੂੰ ਲਿਸੜ ਜੇ ਬੱਚੇ ਨਹੀਂ ਹੈਗੇ, ਪੂਰੇ ਪ੍ਰਿੰਟਡ ਬੱਚੇ ਆ ਗਏ। ਮੁੱਲ ਦੱਸ ਫਿਰ ਆਪਣੇ ਇਹਦਾ ਲੈਣ ਦੇਣ।
ਲੈਣ ਦੇਣਾ ਦਾ ਮੁੱਲ ਕਿੰਨਾ ਕਰਾ ਲਈਏ ਵੀ ਬਾਰਾਂ ਹਜ਼ਾਰ ਦਾ ਬੱਚਾ ਦੇਣਾ।
ਬਾਰਾਂ ਹਜ਼ਾਰ ਦਾ ਕਰ ਦੇਂਗਾ ਮਾਨਤਾਨ?
ਹਾਂਜੀ ਬਾਈ, ਮਾਣ ਤਾਣ ਕਰਦਾ।
ਠੀਕ ਹੈ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ, ਮੁੱਲ ਨਹੀਂ ਹੋਣੇ ਅੱਜ, ਲੈਣ ਦੇਣੇ ਹੋਣਗੇ ਬਾਈ।
ਹਾਂਜੀ,
ਚਾਰ ਬੱਚੇ ਆਪਾਂ ਦਿਖਾ ਚੁੱਕੇ ਆ ਆਮਣੇ, ਜੇ ਚਾਰੇ ਜੋ ਇਹ ਇਕੱਠੇ ਲੈ ਜੇ ਕੋਈ।
ਇਹ ਤਾਂ ਆਪਣੇ ਕੋਲੇ ਅੱਜ ਹੀ ਆਈਆਂ ਬੰਦੇ ਤੋਂ ਸਾਰੀਆਂ ਵਿਚਾਰੀਆਂ, ਦੋ ਦੋਂਦੀਆਂ ਬੱਚੀਆਂ ਇਹਨਾਂ ਚ, ਬਾਕੀ ਤਾਂ ਸ਼ਾਇਦ ਖੀਰੀਆਂ ਹੀ ਸਾਰੀਆਂ, ਆਪਾਂ ਬਾਕੀ ਦੰਦ ਦਿਖਾ ਦਾਂਗੇ।
ਠੀਕ ਹੈ। ਹੂੰ ਬਾਕੀ ਖੀਰੇ। ਠੀਕ ਹੈ।
ਅੱਛਾ, ਇਹ ਵੀ ਹੋਊਗਾ ਬਈ ਮੰਨ ਕੇ ਚੱਲ ਅੱਠਾਂ ਅੱਠਾਂ ਨੌ ਮਹੀਨੇ ਦਾ ਬੱਚਾ।
ਪੰਜ ਨੰਬਰ ਬੱਚਾ ਕਿੰਨੀ ਉਮਰ ਦਾ? ਥਾਣ ਦੇਖ, ਮੈਂ ਕਹਿਣਾ ਕਿਆ ਬਾਤ ਆ। ਪਹਿਲਾਂ ਨਾ ਤੁਹਾਨੂੰ ਆਪਾਂ ਬੱਚੇ ਦੀ ਰੰਗਤ ਚੈੱਕ ਕਰਾਵਾਂਗੇ ਵੀ ਕਿਹੋ ਜਿਹਾ ਬੱਚੇ ਦਾ ਪ੍ਰਿੰਟ ਆ, ਫੇਸ, ਰੰਗ ਰੂਪ, ਖੜਨੀ ਖੁੜਨੀ ਬੱਚੇ ਦੀ ਚੈੱਕ ਕਰ ਸਕਦੇ ਹੋ। ਚਾਰੂ ਚੂਰੂ ਵੀ ਬੱਚੇ ਫੁੱਲ ਆ। ਬਰੀਡ ਦਿਖਾ ਆਪਣੇ ਮਾੜਾ ਮੂੰਹ ਕਰਾ ਦੇ ਇੱਧਰ ਨੂੰ ਬਾਈ।
ਬਰੀਡ ਦੇਖ ਲੈ।
ਲੈ ਕਿਆ ਬਾਤ ਆ, ਦੇਖੋ ਬੂਥੀ, ਬੂਥੀ ਬਾਥੀ ਦੇਖੋ, ਗੁਲਾਬੀ ਦੀ ਬੂਥ ਕਰਮ ਵਾਲੀ ਦੀ, ਬਹੁਤ ਸੋਹਣਾ ਬੱਚਾ ਹੈਗਾ, ਪਲਿਆ ਬੱਚਾ ਹੈਗਾ। ਨਾਲੇ ਤੁਹਾਨੂੰ ਰੇਟ ਨਹੀਂ ਬਾਹਲੇ ਲਾਉਣਾ ਬਾਈ ਨੇ, ਬਾਈ ਕਹਿੰਦਾ ਆਪਾਂ ਤਾਂ ਬਸ ਖਿੱਚ ਕੇ ਜੇ ਮੁੱਲ ਕਰਨੇ ਹੁੰਦੇ ਆ।
ਹਾਂਜੀ, ਖਿੱਚ ਕੇ ਜੇ ਮੁੱਲ।
ਹੂੰ ਤੋੜ ਲਾ ਮੜੀ ਜਿੱਧਰ ਨੂੰ। ਦੇਖੋ ਬਾਈ ਕੁਆਲਿਟੀ, ਚੜਾਈ ਚੜੂਈ ਪਿੱਛੋਂ ਬੱਚੇ ਦੀ ਨਾ ਫੁੱਲ ਆ। ਮੁੱਲ ਇਹਦਾ ਆਪਣੇ ਫਿਰ?
ਮੈਂ ਤਾਂ ਫਾਰਮ ਵਾਲੀਆਂ ਹੀ ਬੱਚੀਆਂ ਸਮਝ ਲਓ ਬਾਈ।
ਸਹੀ ਗੱਲ ਆ, ਫਾਰਮ ਵਾਲੀ।
ਮੁੱਲ ਇਹਦਾ ਵੀਰੇ ਕਿੰਨਾ ਕਰਾ ਲਈਏ, ਇਹ ਸਤਾਰਾਂ ਹਜ਼ਾਰ ਚ ਮਾਨਤਾਨ ਕਰਨਾ ਬੱਚੀ ਦਾ।
ਹੂੰ ਸਤਾਰਾਂ ਚ।
ਹਾਂਜੀ ਬਾਈ।
ਠੀਕ ਹੈ, ਸਤਾਰਾਂ ਹਜ਼ਾਰ ਰੁਪਏ ਜੋ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ।
ਹਾਂਜੀ
ਮੁੱਲ ਖਿੱਚ ਕੇ ਹੋਣਗੇ, ਇਕੱਠੀਆਂ ਸਾਰੀਆਂ ਲੈ ਜਾਓਗੇ ਤੁਹਾਨੂੰ ਡਿਲੀਵਰੀ ਬਾਈ ਕਹਿੰਦਾ ਸਾਰੇ ਪੰਜਾਬ ਦੀ ਫ੍ਰੀ ਦੇ ਦਿਆਂਗੇ, ਜਿੱਥੇ ਮਰਜ਼ੀ ਮੰਗਾ ਲਿਓ।
ਹਾਂਜੀ ਹਾਂਜੀ।
ਨਹੀਂ ਆਪਣੇ?
ਜੇ ਆ ਤਿੰਨੇ ਬੱਚੀਆਂ ਲੈਂਦਾ ਇਹ ਆਪਾਂ ਮੰਨ ਕੇ ਚੱਲ ਤਿੰਨੇ ਬੱਚੀਆਂ ਆਪਾਂ
ਹੂੰ ਤਿੰਨੇ ਬੱਸੀਆਂ ਕਿੰਨੇ ਚ ਦੇ ਦੇਣੀਆਂ?
ਚਾਲੀ ਹਜ਼ਾਰ ਚ ਦੇ ਦੇਣੀਆਂ, ਚਾਲੀ ਹਜ਼ਾਰ ਚ ਬੱਚੀਆਂ ਦੇਣੀਆਂ
ਚਾਲੀ ਹਜ਼ਾਰ ਚ। ਚੱਕੋ ਬਾਈ, ਤਿੰਨੇ ਬੱਸੀਆਂ ਚਾਲੀ ਹਜ਼ਾਰ ਚ ਬਾਈ ਕਹਿੰਦਾ ਆਪਾਂ ਦੇ ਦੇਣੀਆਂ।
ਬਸ। ਬਾਕੀ ਪੰਜਾਂ ਦੀ ਪਹੁੰਚ ਹੋਊ ਬੱਚੀਆਂ ਦੀ, ਇਹ ਨਹੀਂ ਹੋਊ ਵੀ ਇੱਕ ਅਗਲਾ ਅਗਲਾ ਕਹਿੰਦਾ ਦੋ ਲੈ ਲਈਆਂ, ਉਹ ਤੇ ਨਹੀਂ ਪਹੁੰਚ ਹੋਣੀ।
ਹੂੰ ਠੀਕ ਹੈ ਬਾਈ।
ਹਾਂਜੀ ਬਾਈ। ਹਾਂਜੀ
ਅੱਗੇ ਆਪਣੇ ਛੇ ਨੰਬਰ ਬੱਚਾ।
ਹਾਂਜੀ।
ਕਿੰਨੀ ਕੁ ਉਮਰ ਦਾ ਬਾਈ?
ਇਹ ਉਮਰ ਹੋਊਗੀ ਅੱਠਾਂ ਕੁ ਮਹੀਨੇ ਦਾ ਬੱਚਾ ਹਲੇ ਤਾਂ।
ਝੋਲੀ ਚੈੱਕ ਕਰਾ ਦੇ। ਹੂੰ ਅੱਠਾਂ ਮਹੀਨਿਆਂ ਦਾ ਬੱਚਾ, ਪ੍ਰਿੰਟਡ ਬੱਚਾ।
ਲੈ ਝੋਲੀ ਦਿਖਾ ਦੇ।
ਹੂੰ ਝੋਲੀ ਦਾ ਬਾਈ ਬਾਲੀ।
ਇਹਦੇ ਮਾੜੇ ਜਿਹੇ ਦੋ ਬਿੰਦੂ ਆ, ਥਣ ਚ ਆ ਰਹੀ ਆ,
ਹੂੰ ਫੋਟਾਂ ਮਾੜੀਆਂ ਮਾੜੀਆਂ ਬਾਈ ਕਹਿੰਦਾ ਹੈਗੀਆਂ, ਬਾਕੀ ਥਣੋਂ ਚਾਰ ਹੀ ਆ।
ਥਣ ਚ ਆ ਰਹੀ ਆ, ਯਾਨੀ ਕਿ ਬਿੰਦੂ ਮਗਰ ਜੇ ਨਹੀਂ ਹੁੰਦੇ ਉਹ ਆ ਜੀ।
ਮੁੱਲ ਇਹ ਆਪਣੇ ਛੇ ਨੰਬਰ ਬੱਚੇ ਦਾ ਮੁੱਲ।
ਬਾਕੀ ਇਹ ਜਿਹਨੂੰ ਤਾਂ ਕਰਮ ਵਾਲੀ ਮੰਨਦਾ ਹਰੇਕ ਬੰਦਾ ਅਗਲੀ ਮੰਨਦੇ।
ਸਹੀ ਗੱਲ ਹੈ ਬਾਈ। ਹੂੰ ਬਾਕੀ ਨਾ ਬੋਦੀ ਦੇਖੋ ਯਾਰ, ਬੋਦੀ ਬੜੀ ਕਮਾਲ ਆ ਨਾ।
ਹਾਂਜੀ ਹਾਂਜੀ। ਮੱਛੀ ਬਹੁਤ ਕੁਆਲਿਟੀ ਦੀ ਜੇ ਜਿਹਨੇ ਸਾਂਭਣੀ ਯਾਰ, ਖਾਣ ਪੀਣ ਦੀਆਂ ਖੁੱਲੀਆਂ ਬੱਚੀਆਂ ਯਾਰ।
ਸਹੀ ਗੱਲ ਆ, ਬਹੁਤ ਕੁਆਲਿਟੀ ਦਾ ਬੱਚਾ ਗਾ। ਲੈ ਚੱਲ ਆਪਣੇ, ਕੋਈ ਗੱਲ ਨਹੀਂ। ਮੁੱਲ ਇਹਦੇ ਬੱਚੇ ਦਾ ਆਪਣੇ?
ਇਹਦਾ ਇਹਦਾ ਮੁੱਲ ਵੀਰੇ ਕਿੰਨਾ ਕਰਾ ਲਈਏ ਬੱਚੀ ਦਾ?
ਹੂੰ ਹੂੰ
ਇਹ ਆਪਾਂ ਪਚਾਨਵੇਂ ਸੌ ਦੀ ਬੱਚੀ ਦੇ ਦੇਣੀ।
ਪਚਾਨਵੇਂ ਸੌ ਦੀ।
ਹਾਂ ਬਾਈ।
ਚੱਕੋ ਬਾਈ, ਪਚਾਨਵੇਂ ਸੌ ਦਾ ਬੱਚਾ ਬਾਈ ਕਹਿੰਦਾ ਇਹ ਦੇ ਦਿਆਂਗੇ।
ਹਾਂਜੀ।
ਸੱਤ ਨੰਬਰ ਬੱਚਾ ਕਿੰਨੀ ਉਮਰ ਦਾ ਆ ਗਿਆ ਆਪਣੇ? ਝੋਲੀ ਚੈੱਕ ਕਰਾ ਦੇ।
ਇਹ ਵੀ ਅੱਠਾਂ ਕੁ ਮਹੀਨੇ ਦਾ ਬੱਚਾ ਦੇਖ ਲਓ।
ਅੱਠਾਂ ਮਹੀਨਿਆਂ ਦਾ ਬੱਚਾ, ਝੋਲੀ ਦੇਖ ਯਾਰ। ਪਹਿਲਾਂ ਤਾਂ ਮੈਂ ਕਹਿਣਾ ਨਾ ਗੁਲਾਬੀ ਥਣ ਮਿਲ ਜੂ ਤੁਹਾਨੂੰ।
ਹਾਂਜੀ ਹਾਂਜੀ
ਰੰਗ ਰੂਪ ਬੰਨੀਓ ਬਾਈ, ਸੈਨਿਕ ਪੱਖੋਂ ਬੱਚੇ ਨਾ ਤੁਹਾਨੂੰ ਬਾਹਲੇ ਚੰਗੇ ਮਿਲਣਗੇ, ਤੁਸੀਂ ਨੇੜੇ ਆਓ ਸਹੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਹੂੰ ਲੈ ਦੇਖੋ ਪਲਿਆ ਬੱਚਾ, ਕਾਲੇ ਰੰਗ ਦਾ ਬੱਚਾ, ਪ੍ਰਿੰਟਡ ਬੱਚਾ, ਫੇਸ ਵਗੈਰਾ ਦਾ ਬੜਾ ਪਿਆਰਾ ਗਾ। ਤੋਰਦੇ ਆਪਣੇ ਲੰਮਾ। ਕਿੰਨੇ ਉਮਰ ਦਾ ਹੈ
ਉਮਰ ਹੋਊਗੀ ਅੱਠਾਂ ਕੁ ਮਹੀਨੇ ਦਾ ਬੱਚਾ ਹਾਲ ਤਾਂ।
ਤੇ ਮੁੱਲ ਫਿਰ ਲੈਣ ਦੇਣੀ ਕਰਦੇ ਜਮਾ?
ਜਮਾ ਲੈਣ ਤੇ ਨਾਲੇ ਮੁੱਲ ਹੋਊਗਾ ਇਹਨਾਂ ਤਿੰਨਾਂ ਦਾ।
ਕਿੰਨਾ ਮੁੱਲ ਹੈ ਇਹਦਾ?
ਇਹਨਾਂ ਤਿੰਨਾਂ ਹੀ ਬੱਚੀਆਂ ਕਰ ਦੇਣਾ ਆਪਾਂ।
ਠੀਕ ਆ, ਇਕੱਠਿਆਂ ਤਿੰਨਾਂ ਦੀ ਕਰ ਦੇਣਾ।
ਹੋਰ ਦੱਸ।
ਜੇ ਕੱਲੀ ਲਊਗਾ ਬੰਦਾ ਕੋਈ?
ਹਾਂ ਲੈ ਲੈ,
ਖੀਰੀ ਹੈ।
ਕੱਲੀ ਦਾ ਫਿਰ ਹੋ ਜਾ ਹੋ ਜੂ।
ਠੀਕ ਆ, ਕੱਲੀ ਦਾ ਬਾਈ ਕਹਿੰਦਾ ਉਹ ਜਿਹਾ ਕਰ ਦਿਆਂਗੇ, ਜੇ ਕੋਈ ਇਕੱਠੀਆਂ ਲਊਗਾ ਤਾਂ ਉਹ ਜਿਹਾ ਕਰ।
ਹਾਂਜੀ ਹਾਂਜੀ। ਇਹ ਵੀ ਆਪਾਂ ਮੁੱਲ ਮੁੱਲ ਕਿੰਨਾ ਕਰਾ ਲਈਏ ਵੀਰੇ ਬੱਚੀ ਦਾ? ਇਹ ਨੌ ਹਜ਼ਾਰ ਦੀ ਬੱਚੀ ਦੇਣੀ ਆ।
ਨੌ ਹਜ਼ਾਰ ਦੀ।
ਹਾਂ ਬਾਈ।
ਠੀਕ ਹੈ ਬਾਈ। ਅੱਗੇ ਅੱਠ ਨੰਬਰ ਆ ਗਿਆ।
ਹਾਂਜੀ, ਅੱਠ ਨੰਬਰ ਬੱਚਾ।
ਕਿੰਨੀ ਉਮਰ ਦਾ ਬੱਚਾ?
ਇਹ ਹੋਊਗਾ ਵੀ ਤੇਰਾਂ ਚੌਦਾਂ ਮਹੀਨੇ ਦਾ ਬੱਚਾ ਇਹ।
ਥਣ ਚਾਰ,
ਹਾਂਜੀ
ਥਣ ਚਾਰ, ਫੇਸ ਬਿਊਟੀ, ਰੰਗ ਢੰਗ, ਕੱਦ ਬਹੁਤ ਆ ਆਪਣੇ ਉਮਰ ਦੇ ਹਿਸਾਬ ਨਾਲ।
ਹਾਂਜੀ। ਬਹੁਤ ਕੱਦ ਆ ਵੀਰੇ ਬੱਚੀ ਦਾ,
ਪਲੇ ਹੀ ਪਿਆ ਬੱਚਾ ਹਨਾ।
ਪੂਰਾ ਪਲਿਆ ਵਾ ਬੱਚਾ ਇਹ ਨਹੀਂ।
ਫੇਸ ਵੀ ਦੇਖੋ ਯਾਰ, ਮੈਂ ਕਹਿਣਾ ਨਾ ਬਈ ਭੁੱਖ ਲੈਂਦੀ ਆ, ਫੇਸ ਹੈ ਜਾਂ ਕਰਮ ਵਾਲੀਆਂ ਦਾ ਬੜਾ ਸੋਹਣਾ ਫੇਸ ਹੈ, ਨਿੱਕਾ ਕੰਨ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ।
ਹਾਂਜੀ ਹਾਂਜੀ।
ਮੁੱਲ ਦੱਸ ਫਿਰ ਆਪਣੇ ਦਾ।
ਮੁੱਲ ਇਹਦਾ ਕਿੰਨਾ ਕਰਾ ਲਈਏ? ਇਹ ਸਾਢੇ ਦਸ ਦਾ ਬੱਚਾ ਦੇ ਦੇਣਾ ਬਾਈ।
ਅੱਠ ਨੰਬਰ ਬੱਚਾ ਆ ਗਿਆ ਸਾਢੇ ਦਸ ਹਜ਼ਾਰ ਰੁਪਏ ਦਾ।
ਸਾਢੇ ਦਸ ਦਾ। ਹਾਂਜੀ, ਇਹ ਤਿੰਨੇ ਬੱਚੇ ਲੈਂਦਾ ਜਾਂ ਕੋਈ।
ਹੂੰ ਹੂੰ ਜੇ ਕੋਈ ਤਿੰਨੇ ਬੱਚੇ ਲੈਂਦਾ ਫਿਰ ਕਿੰਨੇ ਦੇ ਦੋਗੇ? ਜੇ ਬਾਈ ਕਹਿੰਦਾ ਤਿੰਨੇ ਇਕੱਠੇ ਲੈਂਦੇ ਹੋ ਤਾਂ ਤੁਹਾਨੂੰ ਪੱਚੀ ਹਜ਼ਾਰ ਰੁਪਏ ਦੇ ਬੱਚੇ ਦੇ ਦੇਣੇ ਆ।
ਹਾਂਜੀ।
ਕਰ ਦੇਂਗਾ ਹਜ਼ਾਰ ਛੂਟ ਜੇ ਕੋਈ ਆਉਂਦਾ ਵੀਰ।
ਹਜਾ ਉਹ ਆਪਾਂ ਮੌਕੇ ਤੇ ਕਰ ਦਾਂਗੇ ਯਾਰ, ਤੈਨੂੰ ਪਤਾ ਹੀ ਹੈ।
ਠੀਕ ਆ ਬਾਈ ਕਹਿੰਦਾ ਮੌਕੇ ਤੇ ਕਰ ਦਿਆਂਗੇ, ਕੋਈ ਚੱਕਰ ਨਹੀਂ ਕਹਿੰਦਾ।
ਹਾਂਜੀ।
ਤੇ ਨੌ ਨੰਬਰ ਬੱਚਾ ਆਪਣੇ, ਝੋਲੀ ਇੱਕ ਨੰਬਰ।
ਇਹ ਨੌ ਨੰਬਰ ਬੱਚਾ, ਇੱਕ ਨੰਬਰ ਝੋਲੀ ਆ। ਇਹ ਦੋਂਦੀ ਆ ਬੱਚੀ ਵੀਰੇ, ਆਪਾਂ ਕਹਿ ਕੇ ਦੇਣੀ ਆ, ਗਲਤ ਕੰਮ ਕਰਕੇ ਦੇਣਾ ਨਹੀਂ।
ਹੂੰ ਦੋ ਦੰਦ ਕਹਿ ਕੇ ਦੇਣੀ ਆ ਬਾਈ ਕਹਿੰਦਾ। ਲੈ ਕਿਆ ਬਾਤ ਆ, ਜਮਾ ਰੀਜਨਲ ਦੋ ਦੰਦ ਬਾਈ, ਕਹਿ ਕੇ ਬੱਚਾ ਦੇਣਾ।
ਠੀਕ ਆ। ਹਾਂ ਠੀਕ।
ਬਾਕੀ ਬਾਈ ਕੱਦ ਕਾਠ ਵਾਲਾ ਬੱਚਾ, ਪਲਿਆ ਸਮਾਂ ਬੱਚਾ, ਤੋਰਾ ਤਾਰਾ ਬੱਚੇ ਦਾ ਇੱਕ ਨੰਬਰ, ਬਹੁਤ ਸੋਹਣਾ ਬੱਚਾ ਗਾ।
ਹਾਂ, ਇਹਦਾ ਬਾਈ ਮੰਨ ਕੇ ਚੱਲ ਮਹੀਨਾ ਸਾਂਭ ਕੇ ਟੀਕੇ ਦੇ ਕਾਬਲ ਆ ਯਾਰ।
ਮੁੱਲ ਇਹਦਾ ਆਪਣੇ
ਮੁੱਲ ਇਹਦਾ ਕਿੰਨਾ ਕਰਾ ਲਈਏ? ਗਿਆਰਾਂ ਹਜ਼ਾਰ ਦੀ ਬੱਚੀ ਦੇਣੀ ਆਪਾਂ।
ਗਿਆਰਾਂ ਦੀ।
ਹਾਂਜੀ ਬਾਈ,
ਠੀਕ ਹੈ ਬਾਈ, ਮੁੱਲ ਕਿੰਨਾ ਮਰਜ਼ੀ ਕਰਾ ਲਓ, ਗਿਆਰਾਂ ਹਜ਼ਾਰ ਰੁਪਏ ਦਾ ਬੱਚਾ ਬਾਈ ਕਹਿੰਦਾ ਤੁਹਾਨੂੰ ਇਹ ਦੇ ਦਿਆਂਗੇ।
ਦੇ ਦੇਣਾ।
ਤੇ ਦਸ ਨੰਬਰ ਬੱਚਾ ਕਿੰਨੀ ਉਮਰ ਦਾ ਆ ਗਿਆ?
ਹਾਂਜੀ ਹਾਂਜੀ।
ਇਹ ਦਸ ਨੰਬਰ ਬੱਚਾ ਵੀਰੇ ਇਹਦਾ ਬਸ ਮੰਨ ਕੇ ਚੱਲ ਹੈਗਾ ਦੋ ਸਾਲਾਂ ਦਾ।
ਝੋਲੀ ਦੇਖ ਯਾਰ, ਮੈਂ ਕਹਿਣਾ ਗੱਭਣ ਝੋਲੀ ਆ ਜਮਾ ਹਨਾ।
ਦੋ। ਹਾਂਜੀ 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 ਇਹਦੇ ਏ ਆਈ ਹੋਈ ਵੀ ਦੱਸਿਆ, ਇਹਦੀ ਵੀ ਦੱਸਿਆ, ਦੋਨਾਂ ਦੀ ਏ ਆਈ ਹੋਈ ਵੀ ਦੱਸਿਆ।
ਠੀਕ ਆ।
ਆਪਾਂ ਤਾਂ ਖਾਲੀਆਂ ਚ ਲੰਗਾ ਬਾਈ।
ਠੀਕ ਆ ਬਾਈ, ਕਹਿੰਦਾ ਖਾਲੀਆਂ ਚ ਆਈਆਂ ਬਾਈ, ਖਾਲੀਆਂ ਵਾਲੇ ਮੁੱਲ ਕਰਦੇ ਆ।
ਠੀਕ ਆ ਹਾਂ ਹਾਂ।
ਕਿੰਨਾ ਮੁੱਲ ਆ ਇਹਦਾ ਦਸ ਨੰਬਰ ਦਾ ਆਪਣੇ?
ਇਹਦਾ ਵੀਰੇ ਤੇਰਾਂ ਹਜ਼ਾਰ ਦੀ ਬੱਚੀ ਦੇ ਦੇਣੀ ਆਪਾਂ।
ਬਾਕੀ ਜਿੰਦ ਜਾਨ ਬੜੀ ਆ ਵੱਸੀ ਦਾ ਨਾ।
ਹਾਂ, ਦੋਨੇ ਬੱਚੀਆਂ ਆਪਾਂ ਪੱਚੀ ਹਜ਼ਾਰ ਦੇ ਦੇ ਦੇਣੀਆਂ।
ਲੈ ਕੁਆਲਿਟੀ ਕੁਆਲਿਟੀ ਦੇਖੋ। ਠੀਕ ਆ, ਦੋਵੇਂ ਵੱਸੀਆਂ ਤੇ ਆ ਸਿੰਗਾਂ ਵਾਲੀ ਵੱਸੀ ਬਾਈ ਕਹਿੰਦਾ ਪੱਚੀ ਹਜ਼ਾਰ ਚ ਹਨਾ।
ਆਹ ਸਿੰਗਾਂ ਵਾਲੀ ਤੇ ਆਹ। ਹਾਂਜੀ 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 ਹਾਂਜੀ।
ਠੀਕ ਹੈ ਬਾਈ, ਪੱਚੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਆਪਾਂ ਦੇ ਦਿਆਂਗੇ ਬਾਈ।
ਹਾਂ, ਤਿੰਨੇ ਤਿੰਨੇ ਕੋਈ ਲੈਂਦਾ ਬੱਤੀ ਹਜ਼ਾਰ ਦੀਆਂ।
ਠੀਕ ਆ, ਤੇ ਲਾਸਟ ਵਾਲਾ ਬੱਚਾ ਕਿੰਨੀ ਉਮਰ ਦਾ ਆ ਗਿਆ?
ਠੀਕ ਆ। ਇਹ ਵੀ ਹੈਗਾ ਦੋਂਦ ਕੋਈ ਆ ਬੱਚੀ।
ਦੋ ਦੰਦ।
ਹਾਂਜੀ, ਦੋ ਦੰਦ ਬੱਚਾ ਦੇ ਲੋ ਲੈ।
ਹੂੰ, ਦੇਖੋ ਤੋਰਾ ਤਾਰਾ ਇੱਕ ਨੰਬਰ ਆ ਬਾਈ।
ਬਹੁਤ ਚੰਗੀ ਬੱਚੀ ਆ, ਦੁੱਧ ਅਗਲਾ ਕਹਿੰਦਾ ਦੁੱਧ ਨੂੰ ਖਰੀ ਹੁੰਦੀ ਆ, ਝੁੰਗੀ ਬੱਚੀ ਕਹਿੰਦੇ ਜਿਹਨੂੰ।
ਲੈ ਚੁੰਗੀ।
ਹਾਂਜੀ ਹਾਂਜੀ
ਠੀਕ ਆ, ਸਿੰਗਾਂ ਮੋੜੇ ਵੇ ਆ ਨਾ ਥੋੜੇ ਜਿਹੇ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ। ਲੈ ਚੱਲ ਆਪਣੇ ਇੱਧਰ ਆਪਾਂ ਦਿਖਾਈਏ ਥਣ ਤੁਹਾਨੂੰ ਬਾਈ। ਇਹਦਾ ਮੁੱਲ ਦੱਸ ਫਿਰ ਗਿਆਰਾਂ ਨੰਬਰ ਦਾ ਕੀ ਰਹੂਗਾ ਬਾਈ?
ਇਹਦਾ ਵੀਰੇ ਮੁੱਲ ਤਾਂ ਹੈਗਾ ਮੰਨ ਕੇ ਚੱਲ ਇਹਦਾ ਵੀ ਤੇਰਾਂ ਹੀ ਆ।
ਹੂੰ, ਲੈ ਥਣ
ਹਾਂਜੀ, ਦੋਨੇ ਲੈਂਦੇ ਆ ਵੀਰੇ ਆਪਾਂ ਪੱਚੀ ਹਜ਼ਾਰ ਦੀਆਂ ਇਹ ਦੇ ਦੇਣੀਆਂ।
ਪੱਚੀ ਹਜ਼ਾਰ ਰੁਪਏ ਦੀਆਂ ਬਾਈ ਕਹਿੰਦਾ ਦੇ ਦੋਵੇਂ ਜਾਣੀਆਂ ਇਹ ਦੇ ਦਿਆਂਗੇ।
ਹਾਂ
ਚਾਰ ਸੌ ਨੂੰ ਥਣ ਮਿਲਣਗੇ ਜਿਹੜੇ ਦੇ ਬਿੰਦੂ ਜੇ ਸੀ ਬਾਈ ਨੇ ਬਾਈ ਦੱਸ ਦਿੱਤੇ।
ਹਾਂ, ਤਿੰਨੇ ਬੱਚੇ ਆਹ ਤਿੰਨੇ ਦੇ ਬੱਤੀ ਹਜ਼ਾਰ।
ਠੀਕ ਹੈ ਬਾਈ, ਤਿੰਨੇ ਬੱਸੀਆਂ ਕੋਈ ਲੈਂਦਾ ਬਾਈ ਕਹਿੰਦਾ ਬੱਤੀ ਹਜ਼ਾਰ ਰੁਪਏ ਦੇ ਦਿਆਂਗੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਨਾ।
ਠੀਕ ਆ। ਹਾਂਜੀ, ਬਾਕੀ ਗਿਆਰਾਂ ਬੱਚੀਆਂ ਦਾ ਵੀ ਰੇਟ ਦੱਸ ਦਿੰਨੇ।
ਦੱਸ ਦੇ ਫਿਰ ਬਾਈ, ਗਿਆਰਾਂ ਬੱਸੀਆਂ ਕਿੰਨੇ ਚ ਪਹੁੰਚ?
ਇੱਕ ਪੰਜ ਦੀ।
ਇੱਕ ਲੱਖ ਤੇ ਪੰਜ ਹਜ਼ਾਰ ਚ।
ਪੰਜ ਹਜ਼ਾਰ ਦੀ। ਹਾਂਜੀ ਹਾਂਜੀ
ਠੀਕ ਆ, ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਚ ਬਾਈ ਕਹਿੰਦਾ ਪਹੁੰਚ ਕਰ ਦਿਆਂਗੇ, ਜਿੱਥੋਂ ਮਰਜ਼ੀ ਡਿਲੀਵਰੀ ਬਾਈ ਕਰਾ ਲਿਓ।
ਹਾਂਜੀ ਹਾਂਜੀ।
ਤੇ ਸਾਰੇ ਵੀਰਾਂ ਨੂੰ ਜੇ ਕੋਈ ਵੀ ਨਗ ਪਸੰਦ ਆਉਂਦਾ ਨਾ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।